पा लिया। <सथिया> मेरी बहुत है, <रुमार> <सथिया> <देखी। सथिया> बहुत ज्यादा 雨 marriages <laughs> 어머, 뭐, 아니 무슨 야무 के दिल के लिए जो ये सुन ले इस चलन में आवेदन पत्र के द्वारा दान दान प्राप्त ये सामने का पत्र बना ले और अपना और अपनी अभिनंदन करवा ले और सरकार सरकार ਸਰ ਜੇ ਪਿੰਡੋਂ ਆ ਰਹੇ ਸੀ ਦੋ ਗੁੜੀਆਂ ਦਾ ਟੁੱਪਰ ਸੀਗਾ ਜੀ ਇੱਥੇ ਪੇਪਰ ਦਵਾਣ ਆਏ ਸੀਗੇ ਜੀ ਫਰੀਦਕੋਟ ਸਿੰਘਾਂ ਪਿੰਡ ਹੈ ਜੀ ਰਾਸਤੇ 'ਚ ਆਉਂਦੇ ਤੇ ਇੱਕ ਟਿੱਪਲ ਡਿੱਗ ਗਿਆ ਜੀ ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗ ਗਈਆਂ ਕਿੰਨੇ ਬੰਦੇ ਠੀਕ ਪੰਜ-ਪੰਜ ਜਣੇ ਸੀਗੇ ਜੀ ਜੀ ਹਲਾਕ ਕੀ ਨਾ ਦਿਓ ਠੀਕ ਹੈ ਜੀ ਉਹ ਠੀਕ ਹੈ ਜੀ ਅੱਗੋਂ ਇੱਕ ਗੁੜੀਆ ਦੀ ਦੇਖੋ ਜੀ ਇਹ ਨਾਲ ਦੀ ਜੋ ਇੱਥੇ ਇਲਾਜ ਹੱਥ ਹਾਂਜੀ ਦਾਤ ਗੁੜੀਆ ਜੀ ਚੱਲੀ ਜਾਂਦੇ ਹੋਏ ਹੋ ਰਹੇ ਜੀ ਹਾਂਜੀ ਹਾਂਜੀ ਬਾਕੀ ਦਾ ਹਾਲ ਠੀਕ ਹੈ ਸਰ ਜੀ ਉਹਨਾਂ ਦੇ ਸਰ ਐਸਐਫਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇਦਾਂ ਕਰਕੇ ਕਿ ਦਰਖਤ ਡਿੱਗ ਗਿਆ ਤੇ ਬਹੁਤ ਨੁਕਸਾਨ ਹੋਇਆ ਗਿਆ ਤਾਂ ਪਹੁੰਚੋ ਹਨਾ ਸਰ ਜਦ ਹੀ ਆਪਾਂ ਪਹੁੰਚੇ ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗ ਗਿਆ ਤੇ ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ ਗੱਡੀ ਦੇ ਉੱਪਰ ਡਿੱਗਾ ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ ਸਰ ਗੱਡੀ 'ਚ ਪੰਜ ਜਾਨੇ ਸੀਗੇ ਸਰਨਦੀ ਸੱਟਾਂ ਕਾਫੀ ਨੇ ਨਾਲ ਇੱਕ ਕਿਹਾ ਜਾ ਰਿਹਾ ਕਿ ਕਿ ਛੋਟਾ ਬੱਚਾ ਸੀ ਉਹਦੇ ਜਿਆਦਾ ਸੱਟਾਂ ਨੇ ਸਰ ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ ਕਿਉਂਕਿ ਸਾਡੇ ਐਸਐਫਟੀਮ ਦੇਉਣ ਤੋਂ ਜਸਟ ਪਹਿਲਾਂ ਹਾਲਤ ਜਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ ਸਰ ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜਿਆਦਾ ਸੀ ਅਸਾਫ ਖੇਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲ ਲਈ ਪਤਾ ਲੱਗਾ ਕਿ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਹਾਂ ਹਾਂਜੀ ਸਰ ਆਪਾਂ ਪਤਾ ਕਰ ਰਹੇ ਹਾਂ ਇਹ ਹਾਲੇ ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸੋ ਛੇਤੀ ਤੋਂ ਛੇਤੀ ਜ਼ਖਮੀਆਂ ਦੀ ਪਛਾਣ ਕਰੀ ਜਾ ਸਕੇ ਚਲੋ ਕੋਈ ਜਾਣਕਾਰੀ ਨਹੀਂ ਸਾਡੇ ਕੋਲ ਕਿ ਕਿੱਥੋਂ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਨਹੀਂ ਸਰ ਹਾਲੇ ਤਾਂ ਇਦਾਂ ਆਪਾਂ ਕਰ ਰਹੇ ਹਾਂ ਇਹ ਕੰਮ ਬਾਬੇ ਰੋਡੇ ਸ਼ਾਹ ਦੀ ਸਮਾਦ ਹੈ ਫੋਟਪੂਰਾ ਰੋਡ ਤੇ ਉੱਥੇ ਇੱਕ ਛਿਵਿਆਂ ਪਿੰਡ ਤੋਂ ਬਲਜੀਤ ਸਿੰਘ ਸਾਡਾ ਬਿਚੇ ਪ੍ਰੈਜ਼ੀਡੈਂਟ ਬਚਿੰਤ ਸਿੰਘ ਉਹਦੀ ਨਾਲ ਇੱਕ ਪਰਜਾਈ ਸੀ ਇੱਕ ਬ੍ਰਦਰ ਦੀ ਨੂੰਹ ਸੀ ਇੱਕ ਇਹਨਾਂ ਦੀ ਪੁੱਤਰੀ ਸੀਗੀ ਇੱਕ ਪਿੰਡ ਤੋਂ ਨੜਕੀ ਸੀ ਨਾਲ ਗੁਰਦੁਆਰਾ ਹਰਿੰਦਰਾ ਨਗਰ ਗੁਰਦੁਆਰਾ ਸਾਹਿਬ ਉੱਥੇ ਪੇਪਰ ਦੇ ਨੌਂਦੇ ਸੀ ਬੱਥੇ ਨੈਤਿਕ ਦਾ ਨੈਤਿਕ ਦਾ ਉਹ ਪੇਪਰ ਦੇ ਨਾ ਆ ਰਹੇ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਅ ਦੁਦੀ ਸਾਈਡ ਤੇ ਉੱਡ ਗਿਆ ਗੱਡੀ ਦੇ ਉੱਪਰ ਜੀ ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ 50 ਜਣਾਂ ਦੇ ਸੱਟਾਂ ਲੱਗੀਆਂ। ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜ ਪ੍ਰੀਤ ਕੌਰ ਆ ਪਿੰਡ ਤੋਂ ਉਸ ਲੜਕੀ ਜਿਹੜੀ ਨਾਲ ਬੈਠੀ ਸੀ ਵਸਤਣ ਤੋਂ ਉਹਦੀ ਗਰਾਨੇ ਲਾਜ਼ਮਤ ਹੋ ਗਈਏ। ਉਹ ਮੋਰਚੀ ਚੋਂ ਲੈ ਕੇ ਗਏ। ਬੱਚੇ 32 ਆ ਦੋਨਾਂ ਦੀ ਉਮਰ 13-13 ਸਾਲ ਆ। ਉਹ ਕਲਾਸ ਪਹਿਲੋਂ ਚ دوسری ਬੇਟੀ ਇਹਨਾਂ ਦੀ ਜਿਹੜੀ ਪੁੱਤਰੀ ਸੀ ਉਹ ਦੀ ਕਲਾਸ ਕਰ ਰਹੀ ਸੀ। ਤੇ ਦੂਜੇ ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦੀ ਠੀਕ ਆ। ਇੱਕ ਜਿਹੜੀ ਉਹਨਾਂ ਦੇ ਭੜਾਈ ਸ਼ੋਹ ਤੇ ਸੱਟ ਥੋੜੀ ਜਿਹਾ ਦੇ ਜਿਆਦਾ ਇੱਕ ਉਹਦੇ ਸਿਰ 'ਚ ਵੀ ਆ ਤੇ ਇੱਕ ਗੁੱਟ ਲੱਗਦਾ ਜਿਵੇਂ ਫ੍ਰੈਕਚਰ ਆ। ਟਰੱਕ ਸਵਾਰਾਂ ਦੇ ਵਿੱਚ ਹਾਂਜੀ ਇਹ ਕੋਈ ਨਹੀਂ ਕਰ ਰਹੇ ਪੁਲਿਸ ਵੱਲੋਂ ਜੀ ਅਸੀ ਇਕਵਾਲ ਸਿੰਘ ਇਕਵਾਲ ਚੰਦ ਕਾਰਵਾਈ ਕਰ ਰਹੇ ਉਹਨਾਂ ਨੂੰ ਮੈਂ ਇਨਫਾਰਮ ਕਰਦਾ ਉਹ ਆ ਰਹੇ ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਇੱਕ ਉਹਨਾਂ ਦੇ ਬਿਆਨ ਲਿਖੀ ਜਿਹੜੀ ਪੰਦੀ ਕਰੀ ਕਰੋ